ਪਛਤਾ ਰਿਹਾ ਸਰਕਾਰ ਨੂੰ ਵੋਟਾਂ ਪਾ ਕੇ। ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਗਈ ਕਿ ਅੱਜ ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਐਕਵਾਇਰ ਕੀਤੀਆਂ ਜਾ ਰਹੀਆਂ ਨੇ। ਮੇਰੇ ਹਲਕੇ ਦੇ ਵਿੱਚ ਹੀ, ਲੁਧਿਆਣੇ ਦੇ ਵਿੱਚ ਚੌਵੀ ਹਜ਼ਾਰ ਕਿੱਲਾ ਜਿਹੜੀ ਉਪਜਾਊ ਜ਼ਮੀਨ, ਝੋਟੇ ਦਾ ਸਿਰ ਜਿਹੜੀ ਜ਼ਮੀਨ ਆ, ਜਿਹੜੀ ਧੱਕੇ ਨਾਲ ਸਰਕਾਰ ਐਕਵਾਇਰ ਕਰਨ ਜਾ ਰਹੀ ਆ। ਉੱਥੇ ਅਰਬਨ ਅਸਟੇਟ ਕਹਿੰਦੇ ਬਣਾਉਣੀ ਆ। ਸੋ ਕਹਿਣ ਤੋਂ ਭਾਵ ਕਿ ਅੱਜ ਬਹੁਤ ਸਾਰੇ ਪਿੰਡਾਂ ਦਾ ਉਜਾੜਾ ਹੋਣ ਜਾ ਰਿਹਾ। ਸੋ ਉਹਦੇ ਲਈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜੋ ਹਮੇਸ਼ਾ ਹੀ ਪੰਥ ਤੇ ਕਿਸਾਨੀ ਦੇ ਨਾਲ, ਮਜ਼ਦੂਰਾਂ ਨਾਲ ਖੜਨ ਵਾਲੀ ਪਾਰਟੀ ਰਹੀ ਆ, ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਤਿੰਨ ਕਾਲੇ ਕਾਨੂੰਨ ਆਏ, ਉਸ ਸਮੇਂ ਵੀ ਬੇਸ਼ੱਕ ਸਾਡੀ ਪਾਰਟੀ ਦਾ ਸਟੈਂਡ ਪਹਿਲਾਂ ਉਹਨਾਂ ਕਾਨੂੰਨਾਂ ਦੇ ਹੱਕ ਦੇ ਵਿੱਚ ਸੀ, ਲੇਕਿਨ ਉਸ ਸਮੇਂ ਵੀ ਕਿਸਾਨ ਹੋਣ ਦੇ ਨਾਤੇ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਅਤੇ ਜੋ ਅੰਦੋਲਨ ਚੱਲਿਆ ਉਹਦੇ ਵਿੱਚ ਡਟ ਕੇ ਕਿਸਾਨਾਂ ਦਾ ਸਾਥ ਦਿੱਤਾ। ਜਿੱਥੇ ਵੀ ਪੰਥਕ ਮਸਲੇ ਆਏ, ਉੱਥੇ ਵੀ ਪੰਥ ਦੇ ਨਾਲ ਡਟ ਕੇ ਖੜੇ ਆ ਤੇ ਅੱਜ ਵੀ ਜਿਹੜੀਆਂ ਇਹ ਧੱਕੇ ਨਾਲ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ, ਉਹਦੇ ਲਈ ਵੀ ਅਸੀਂ ਡਟ ਕੇ ਕਿਸਾਨਾਂ ਦਾ ਸਾਥ ਦੇਵਾਂਗੇ। ਚਾਹੇ ਨਿੱਜੀ ਤੌਰ ਤੇ ਸਾਡੇ ਕਾਰੋਬਾਰ, ਚਾਹੇ ਸਾਡਾ ਜੋ ਵੀ ਨੁਕਸਾਨ ਹੈਗਾ, ਉਹ ਅਸੀਂ ਹਰ ਤਰ੍ਹਾਂ ਦਾ ਨੁਕਸਾਨ ਆ ਜਿਹੜਾ ਉਹ ਅਸੀਂ ਭੁਗਤਣ ਨੂੰ ਤਿਆਰ ਆ ਅਤੇ ਡਟ ਕੇ ਅਸੀਂ ਕਿਸਾਨਾਂ ਦੇ ਨਾਲ ਇਸ ਧੱਕੇਸ਼ਾਹੀ ਦੇ ਵਿਰੁੱਧ ਅਸੀਂ ਡਟ ਕੇ।